ਬਟਾਲਾ ਦੇ ਪਿੰਡ ਸੰਘੇੜਾ ਦੇ ਵਿੱਚ ਇੱਕ ਕਿਸਾਨ ਨੂੰ ਆਪਣੇ ਖੇਤਾਂ ਦੇ ਵਿੱਚ ਸ਼ਿਕਾਰ ਦੀ ਮਨਾਹੀ ਕਰਨਾ ਮਹਿੰਗਾ ਪਿਆ। ਇਲਜ਼ਾਮ ਨੇ ਕਿ ਨੇੜਲੇ ਪਿੰਡ ਦੇ ਇੱਕ ਸ਼ਖਸ ਨੇ ਕਰੀਬ ਵੀਹ ਲੋਕਾਂ ਦੇ ਨਾਲ ਮਿਲ ਕੇ ਉਸ ਦੇ ਘਰ ਤੇ ਹਮਲਾ ਕੀਤਾ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਹਮਲੇ ਦੇ ਵਿੱਚ ਤਿੰਨ ਲੋਕ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਗੁਰਮੁਖ ਸਿੰਘ ਨੇ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਦਿੱਤਾ, ਜਦਕਿ ਬਾਕੀ ਦੋ ਦਾ ਇਲਾਜ ਚੱਲ ਰਿਹਾ ਹੈ। ਮੁਲਜ਼ਮ ਬਲਾਕ ਸਮਿਤੀ ਦਾ ਸਾਬਕਾ ਚੇਅਰਮੈਨ ਦੱਸਿਆ ਜਾ ਰਿਹਾ ਹੈ।
ਨਹੀਂ, ਕਹਿੰਦੇ ਕਿ ਉਹ ਕਬੂਤਰ ਮਾਰਦੇ ਸੀ ਨਾ ਤੇ ਪੈਲੀਆਂ ਦੇ ਵਿੱਚ, ਤੇ ਉਹ ਖਰਗੋਸ਼ ਵਗੈਰਾ, ਤੇ ਉਹਨਾਂ ਨੂੰ ਡੱਕਦੇ ਸੀਗੇ, ਉਹਨਾਂ ਨੂੰ ਹਟਾਉਂਦੇ ਸੀਗੇ। ਕੱਲ ਹਟਾਇਆ ਤੇ ਅੱਜ ਆਣ ਕੇ ਵੀਹ ਪੰਜੀ ਆਦਮੀ ਆਏ ਤੇ ਉਹਨਾਂ ਨੇ ਆਣ ਕੇ ਵੀਹਾਂ ਪੰਜੀਆਂ ਨੇ ਗੋਲੀਆਂ ਚਲਾਉਣੀਆਂ ਚਾਲੂ ਕਰ ਦਿੱਤੀਆਂ। ਇਹ ਹਟਾਉਂਦੇ ਸੀਗੇ ਉਹਨਾਂ ਨੂੰ।
ਅਸੀਂ ਸਾਡੀ ਪੈਲੀ 'ਚ ਵੀ ਉਹ ਕਹਿੰਦਾ ਮੈਂ ਨਾ ਸ਼ਿਕਾਰ ਖੇਡੋ। ਉਸੇ ਗੱਲ ਤੋਂ ਅੱਜ ਫਿਰ ਆਣ ਕੇ ਬ- ਬੰਦੇ ਵੀਹ ਪੰਜੀ ਲੈ ਕੇ ਆ ਗਏ, ਦਸ ਬਾਰਾਂ ਰਫਲਾਂ ਸੀ। ਇੱਕ ਸੁੱਚਾ ਸਿੰਘ ਚੇਅਰਮੈਨ ਆ, ਇੱਕ ਉਹਦਾ ਭਰਾ ਨਿੰਮਾ ਆ, ਦੋ ਮੁੰਡੇ ਆ, ਹੋਰ ਬਾਕੀ ਬੰਦਿਆਂ ਨੂੰ ਪਛਾਣਦੇ ਨਹੀਂ ਬਾਕੀ ਕਿਹੜੇ ਕਿਹੜੇ ਜੀ। ਇੱਕ ਸੁੱਚੇ ਦਾ ਮੁੰਡਾ ਵੀ ਨਾਲ ਹੈ ਜੀ।
ਫਿਰ ਗੋਲੀਆਂ ਉਹਨਾਂ ਸਿੱਧੇ ਅੰਨ੍ਹੇਵਾਹ ਚਲਾਈਆਂ, ਇਹ ਨਹੀਂ ਵੀ ਦੋ ਚਾਰ ਕੋਈ ਬੇਗਿਣਤੀ ਚਲਾਈਆਂ ਆ। ਤੇ ਸਾਡੇ ਤਾਂ ਵੀ ਉਹ ਘੱਟ ਤੋਂ ਘੱਟ ਵੀਹ ਜਾਣੇ ਹੋਣੇ ਆ।
ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੋਈ ਗ੍ਰਿਫਤਾਰੀ ਨਹੀਂ ਕੀਤੀ ਹੈ, ਪਰ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਕਰ ਜਾਂਚ ਕੀਤੀ ਜਾ ਰਹੀ ਹੈ।
ਤਿੰਨ ਬੰਦੇ ਮੌਕੇ ਤੇ ਜ਼ਖਮੀ ਹੋਏ। ਇੱਕ ਬੰਦੇ ਦੀ ਰਾਹ- ਰਸਤੇ ਚ ਆਉਂਦਿਆਂ ਹਸਪਤਾਲ ਜਿਹੜੀ ਹੈ ਉਹ ਡੈਥ ਹੋ ਗਈ ਹੈ ਤੇ ਦੋ ਬੰਦਿਆਂ ਦਾ ਇਹਨਾਂ ਨੂੰ ਪਤਾ ਲੱਗਿਆ, ਕਮਲਜੀਤ ਸਿੰਘ ਇੱਕ ਹੋਰ ਲੜਕਾ ਹੈਗਾ, ਉਹਨੂੰ ਉੱਥੇ ਰੈਫਰ ਕਰ ਦਿੱਤਾ ਅੰਮ੍ਰਿਤਸਰ।